ਹੋਨ ਉਹ ਹੈ ਬਾਈ ਜੱਸਾ ਕਿੱਥੇ ਆ ਆਪਾਂ ਨੂੰ ਨਹੀਂ ਬਾਈ ਪਤਾ ਲੈ ਨਹੀਂ ਨਹੀਂ ਗਿਆ ਅੱਜ ਮੈਨੂੰ ਆਪਾਂ ਨੂੰ ਨਹੀਂ ਪਤਾ ਕੱਛੇ ਫੜਦਾ ਕੋਈ ਪੰਕਦਾ ਫਿਰ ਜਾਂਦਾ ਆਪਣਾ ਕਿੱਦਾਂ ਲੱਗਦਾ ਆ ਗਏ ਮੈਂ ਤਾਂ ਆਉਣੀ ਸੀਗਾ ਹੁਣ ਉੱਥੇ ਖੜੀ ਤੁਹਾਡੀ ਵੇਟ ਕਰੀ ਐਂ ਇਸ 2 ਘੰਟੇ ਖੜੀ ਦੀ ਉੱਥੇ ਮੈਂ ਆਫਿਸ ਦੇ ਮੂਹਰੇ ਫਿਰ ਬੱਸ ਚੜ ਕੇ ਆਈ ਆ ਮੇਰੀ ਗੱਲ ਤਾਂ ਸੁਣ ਲੈ ਤੁਹਾਨੂੰ ਯਾਦ ਹੀ ਨਹੀਂ ਰੰਦਾ ਕੁਝ ਭੁੱਲਣ ਵਾਲਾ ਲੱਗ ਗਿਆ ਤੁਸੀਂ ਭੁੱਲਣ ਵਾਲਾ ਕਹਣੂ ਆ ਭਾਬੀ ਨੂੰ ਪੁੱਛ ਲੈ ਸਾਨੂੰ ਹੋਰ ਕੰਮ ਪੈ ਗਿਆ ਥੀ ਯਾਰ ਅਸੀਂ ਖੇਤ ਬਾਗੇ ਥੀਗੇ ਖੇਤ ਬਾਗੇ ਤੇ ਉੱਥੇ ਬਾਈ ਨੇ ਹੋਰ ਨਮਾ ਚੰਦ ਚਾਹਤਾ ਲੱਗਣ ਲੱਗ ਜਾਨੀ ਆ ਯਾਰ ਤੂੰ ਕੀ ਗੱ ਗੱਲ ਕੀ ਹੋਣੀ ਸੀ ਇੱਥੇ ਤਾਂ ਭੱਜਿਆ ਭੱਜਾਇਆ ਉਹ ਮੁੰਡਾ ਕੀੜੂ ਹਾਂ ਕਹਿੰਦਾ ਪਤਾ ਨਹੀਂ ਕੀ ਹੋ ਰਿਹਾ ਬਾਈ ਦੇ ਮੂੰਹ ਚ ਝਗ ਆਈ ਜਾਂਦੀ ਏ ਹਾਂ ਸੰਤਾ ਕਿਤੇ ਦੌਰਾ ਪੈਗਾ ਜਦੋਂ ਗਾਹਾਂਗੇ ਉੱਥੇ ਫਿਰੇ ਵੀਰਾ ਤੇ ਕੋਦੜੀ ਉੱਥੇ ਚਰਨੋ ਫਿਰਦੀ ਦੀ ਨਾ ਹਾਏ ਭੈਣ ਤੇ ਹੋਟਲ ਬਣਾ ਲਾ ਤੂੰ ਮੋਟਰ ਦਾ ਨਹੀਂ ਫਿਰ ਇਹ ਤਾਂ ਮਾੜੀ ਗੱਲ ਨੇ ਤਦਾਂ ਹੈ ਫਿਰ ਯਾਰ ਕੀ ਸਮਝਾਈਏ ਉਹਨੂੰ ਹੁਣ ਅਬ ਲੋਕ ਵੀ ਕੀ ਕਹਿਣਗੇ ਆਪਾਂ ਨੂੰ ਉਹ ਜਹਲਕ ਪਾੜਦੇ ਤਾਂ ਸਰਕਦੀਆਂ ਜੂਸ ਵਾਲੇ ਦੀ ਦੱਬੇ ਤਾ ਜ ਫਿਰਦੇ ਨਹੀਂ ਤਾਂ ਲੈਣ ਜਾਂਦੀ ਏ ਇਹ ਤੇ ਸਰ ਵੀ ਭੈਣ ਕੋਈ ਲੋੜ ਨਹੀਂ ਪਾਣੀ ਪੂਣੀ ਲੈ ਕੇ ਜਾਂ ਜ ਮੇਰਾ ਕੇਲਾ ਮੇਡੀਰਾ ਆਪੇ ਦਾ ਪਾਣੀ ਜਾਉ ਲਿਆ ਦੇ ਅਬ ਜੋ ਨੂੰ ਕਹਿ ਅਬ ਜੱਕਾ ਵਾਲੀ ਨੂੰ ਕਹਿ ਮੈਂ ਤੂੰ ਭੇਡ ਦੀ ਕਾਕਾ ਚੋ ਗਿਆ ਬਾਈ ਲਾਈਨ ਆ ਕੀ ਹੈ ਕੁੱਥਾ ਜਰ ਮੈਂ ਲੈਣਾ ਤੂੰ ਲਾਈਨ ਕੀ ਹੈ ਨਾ ਲੜੇ ਸਾਨੂੰ ਕੋ ਕਹਿੰਦਾ ਪਾਣੀ ਨੂੰ ਉਹੀ ਬੋਲਣ ਲੱਗੇ ਜਦੋਂ ਥੋੜੇ ਨਾਲ ਛੱਡੀ ਹਈ ਨਹੀਂ ਸਾਨੂੰ ਕਹਿੰਦੇ ਪਾਣੀ ਇਸ ਪਾਣ ਕਲੇਜ ਕਾ ਆਏ ਹੋ ਤੁਸੀਂ ਹੋਰ ਕਲੇਜ ਫੇਰ ਪਾਈ ਜਾਣ ਮੈਂ ਲੈ ਦੇ ਨੀ ਪਾਣੀ ਦੀ ਕੁੱਟ ਕੀ ਗੱਲ ਹੈ ਉਹੀ ਵਾਰ ਤੱਕੜਦਾ ਕਾ ਤੂੰ ਫਰਾਪ ਚੱਕ ਕੇ ਪੀ ਲੈ ਤੇ ਕਾ ਨੂੰ ਛੇੜਦਾ ਇਹਨੂੰ ਇਹ ਤਾਂ ਮੱਛਾ ਰਹਿਣਾ 24 ਫਰਕ ਨਹੀਂ ਤੁਰਦਾ ਉਹ ਕਿਦਾ ਫੜਾ ਚਾਉਣਾ ਕੇ ਬੈਠਾ ਸੀ ਚੱਲ ਬੈਠਾ ਤੀਵੀਂ ਜਦ ਧਰਮ ਤਾਂ ਨਹੀਂ ਆਉਂਦੀ ਸਾਹਮਣਾ ਤਾਂ ਨਹੀਂ ਤੇ ਕਿਉਂ ਕੁਝ ਹੁੰਦਾ ਸੀ ਉਹਨਾਂ ਨੂੰ ਕਹਾ ਕਰ ਬੈਤਲਾ ਉਹਨਾਂ ਨੂੰ ਕਹਾ ਕਰ ਅਫਗਾਨੀਆਂ ਵਾਪਸੀਆਂ ਨੂੰ ਤੇ ਬੈਤਲਾ ਕਹਿੰਦਾ ਤੂੰ ਉਹਨੂੰ ਆਖੀ ਬੈਤਲਾ ਉਹ ਵਿਚਾਰੀਆਂ ਨੇ ਹੈ ਤੇ ਤਮ ਨੜੇ ਨੜੇ ਘੁੱਟ ਤੂੰ ਤੂੰ ਜਾ ਕੱਢੇ ਪਿੱਤੇ ਨਹੀਂ ਜਾਣਾ ਉਰੀ ਰਹੇ ਮਗ ਜਾ ਜਾਣਾ ਨਹੀਂ ਮਗ ਜਾ ਮੇਰੀ ਗੱਲ ਸੁਣ ਲੈ ਸਾਡੇ ਘਰੋਂ ਬਾਹਰ ਕਿਉਂ ਜਾ ਬੇ ਘਰੋਂ ਬਾਹਰ ਪ੍ਰਧਾਨ ਕੋ ਮਦਦ ਤਾਰ ਤੂੰ ਮੈਂ ਨਹੀਂ ਨਿਕਲਦਾ ਐਂ ਛੀੜੇ ਪਰਦਾ ਨਹੀਂ ਮੇਰਾ ਬਾੜ ਨੇ ਪ੍ਰਧਾਨ ਹਾਂ ਬੋਲ ਬੋਲ ਪਿੱਛੇ ਬੋਲ ਤੂੰ ਤਾਂ ਅੱਡੇ ਪਿੱਛੇ ਬੋਲ ਤੂੰ ਤੁਰਦਾ ਹੈਂ ਕਿ ਫਿਰ ਆਏ ਕਰ ਮੇਰੀ ਗੱਲ ਸੁਣਾ ਕਰੋ ਟੀਮੀਆਂ ਨੂੰ ਛੱਡ ਕੇ ਬੋਲ ਕੀ ਵੇਚਣ ਤੇਰੀ ਚਲਦੀ ਚੁਲਦੀ ਓ ਲੈ ਜਾਣਾ ਨਹੀਂ ਜੜ ਓ ਕੁੱਟੀ ਜਾਂਦੇ ਨੇ ਸਾਹਮਣੇ ਆ ਇੱਕ ਇੱਕ ਕੁੱਟੀ ਜਾ ਉਹਰੇ ਆ ਮੇਰੇ ਲਵੇ ਆ ਪੈਸਾ ਕਿੱਥੋਂ ਦਾ ਭੈਣ ਕੋਲ ਉਹਦੇ ਲਵੇ ਮਲੰਗ ਲਵੇ ਉਹਦੇ ਲਵੇ ਟੀਮੀਆਂ ਛੱਡ ਕੇ ਘਰ ਜੀਆਂ ਬੋਲ ਕੀ ਵੇਚਣ ਆ ਫੜ ਪੈ ਇਥੇ ਟੀਮੀਆਂ ਵੀ ਲੈ ਜਾ ਲੈ ਜਾ ਟੀਮੀਆਂ ਵੀ ਲੈ ਜਾ ਮੇਰੇ ਲਈ ਛੱਡ ਦੇ ਬਾਈ ਕਹਿੰਦੇ ਚੰਗੇ ਤਾਂ ਨਾ ਪਰ ਛੋਟੇ ਆ ਪਰ ਮਾੜੀ ਗੱਲ ਆ ਤੇਰੀ ਇੱਕ ਮਿੰਟ ਪੁੱਤ ਮੈਨੂੰ ਪਹਿਲਾਂ ਮਨੂੰ ਗੱਲ ਕਰਨ ਦੇ ਮੋਢੀ ਤਾਂ ਮਾਇਆ ਘਟਾ ਉਹ ਤੈਨੂੰ ਵਿਚਾਰ ਤੇਰੇ ਭੈਣਾਂ ਜਿੱਪਰੀ ਨਾ ਆਉਂਦੇ ਤੇਨੂੰ ਬੈਟਲ ਦੇਖਦੀਆਂ ਮੋਢੀਆਂ ਨਾਲੇ ਤੂੰ ਹੋਣਾ ਤੇਰੇ ਸਲੇਡਾ ਦੇਖਦੀਆਂ ਕਦੀ ਤੈਨੂੰ ਕੁਛ ਦੇਖਦੀਆਂ ਤੇ ਚੁੱਪ ਕਰ ਜਾ ਹੁਣੋ ਕਰ ਕਹਿੰਦੇ ਗੱਲ ਚੁੱਪ ਕਰ ਜਾ ਬਸ ਯਾਰ ਵੀ ਜਾ ਕੋਈ ਗੱਲ ਹੈ ਗੱਲ ਨਹੀਂ ਉਹਨੂੰ ਉਹਨੂੰ ਰੰਨ ਨੂੰ ਕਿਉਂ ਉੱਥੇ ਬਿਠਾਇਆ ਸੀਗਾ ਮੈਂ ਤਾਂ ਐਂ ਕਹਣਾ ਭੈਣ ਚੋ ਇੱਡੇ ਬੜਦੇ ਬੜੇ ਉਰੇ ਪਾਪ ਲੱਗ ਰਹੇ ਨੇ ਇਹ ਇਹ ਘਾਰਾ ਕਸਰਾ ਗੀ ਇਹ ਕਦੇ ਸਾਲੇ ਜਿੰਨੇ ਆ ਲੈ ਕਾ ਗਿਆ ਭੈਣ ਦਾ ਖਸਮ ਲੈ ਲੈ ਟੇਡਾ ਲੈ ਕਾ ਫਿਰਦਾਗਾ ਕਿਉਂ ਹੁਣੂ ਕਾ ਤੂੰ ਬੋਲਦੀ ਓ ਤੁਸੀਂ ਕੋਈ ਕੋਈ ਕੰਮ ਕਰ ਲੱਗ ਜਾਓ ਕੋਈ ਮੁਰਗੀ ਫਾਰਮ ਖੋਲ ਲਓ ਕੁਛ ਕੰਮ ਕਰ ਲੱਗ ਜਾਓ ਲੈ ਪਹਿਲੇ ਫਿਰਦੇ ਹੋ ਤੁਸੀਂ ਓਰੇ ਨਹੀਂ ਮੈਂ ਤਾਂ ਕਰਦਾ ਮੈਂ ਤਾਂ ਕਰਦਾ ਇਹਦੇ ਵਿੱਚ ਵੀ ਤਾਂ ਇਹਨਾਂ ਨੇ ਚਰਨ ਉਹ ਤੂੰ ਜਾ ਯਾਰ ਜਾ ਯਾਰ ਕੋਈ ਜਾਣਦਾ ਨਹੀਂ ਪਤਾ ਸਾਡੇ ਆ ਜਾ ਓਏ ਥੱਸ ਬਾਈ ਤੇ ਕੀ ਭਾਲ ਓਏ ਭੈਣ ਤੇ ਇੱਧਰ ਆ ਨਹੀਂ ਤੂੰ ਦਾ ਕੋਈ ਏ ਰੂਟਾ ਮੇਰੇ ਚਾਹ ਰਿਕਣੀ ਪੈਂਦਾ ਹੈ ਪਾਰ ਪਾਰ ਉਹ ਮਾਲਾ ਮੂਲਾ ਜਾਂ ਗੱਡ ਯਾਰ ਇਹਦਾ ਓ ਵੱਡਿਆ ਚਰ ਕੋਈ ਨਾ ਉਹਨੂੰ ਉਹਨੂੰ ਜੈਨ ਨੂੰ ਕਿਉਂ ਕੁਛ ਇਧਰ ਅੱਡਾ ਕਬਈ ਬਣਿਆ ਫਿਰਦਾ ਦੀਦੀ ਹਾਂ ਇਹਨੂੰ ਕੋਟਿਆ ਬੰਨ ਗਰਲ ਹਾਂ ਬੰਨ 1000 ਸਲੈਬ ਹਾਂ ਕੀ ਕਹਿੰਦਾ 1000 ਥਾਪੜਾ ਮਾਰ ਗਈ ਕਿਹੜੀ ਓਏ ਕੀ ਗੱਲ ਹੋਗੀ ਕਿਹੜੀ ਕੁੱਟਗੀ ਤੈਨੂੰ ਉਹਦੇ ਥਾਪੜਿਆਂ ਦੀ ਨਾ ਕਰੋ ਓਏ ਕੁੱਤੀ ਗੱਲ ਛੱਡੋ ਜਾਣਾ ਉਹਦੇ ਕਟੂਤ ਤੋਂ ਖਾਲੀਆਂ ਛੇੜਤੀ ਹੂੰ ਕੋਈ ਤੂੰ ਬੈਠ ਪਾ ਓਏ ਯਾਰ ਘਰ ਘੱਟ ਚਿੜੀਆ ਘਰ ਜਾਦੇ ਲੱਗਦਾ ਮੈਨੂੰ ਤਾਂ ਇਹ ਕਰੇ ਚੂ ਚੂ ਚਾਂ ਚੂ ਭੈਣ ਦਾ ਅੱਖਾਂ ਦੇਖੂ ਕਰਦਾ ਕੀ ਆ ਯਾਰ ਮੇਰੀ ਗੱਲ ਸੁਣ ਭਾਬੀ ਤੂੰ ਚਾਹੇ ਸੰਗ ਬਾੜ ਲੈ ਇਹ ਬੰਦਾ ਜੰਮੀ ਨਹੀਂ ਸੁਧਰ ਸਕਦਾ ਜੰਮੀ ਨਹੀਂ ਸੁਧਰ ਸਕਦਾ ਚਾਹ ਤਾਂ ਸਾਨੂੰ ਪਹਿਲਾਂ ਤੁਮੇ ਪਾ ਕੇ ਮਾਰ ਦੇ ਸਪਰੇਅ ਲਿਆ ਉਥੋਂ ਉਹਨੂੰ ਰੱਖ ਲੈ ਚਰਨੋਂ ਰੱਖ ਲੈ ਆਪਦੀ ਮਾਂ ਨੂੰ ਮੈਂ ਕਹਣਾ ਯਾਰ ਅੱਪ ਤਾਂ ਅੱਡ ਹੁੰਨੇ ਆ ਦੋਏ ਹੈਪੀ ਓਏ ਪਤਾ ਨਹੀਂ ਹੈਪੀ ਓਰੇ ਆ ਪਤਾ ਨਾ ਕਿਦਾਂ ਅੱਡ ਹੋਏਗਾ ਬਸ ਅੱਤਾ ਉੱਥੇ ਸ਼ਹਿਰ ਰਹਿਣ ਲੱਗਾਂਗੇ ਇਸ ਨਾਮ ਰਹਿਣ ਲੱਗਾਂਗੇ ਇਸ ਤਰ੍ਹਾਂ ਜਿਸੇ ਜੰਮੀ ਕਮਾਲ ਹੋ ਗਈ ਤੇਰਾ ਤੁਹਾਡਾ ਹੋ ਜਾਏਗਾ ਮੇਰੀ ਜਿਹੜੀ ਮਾੜੀ ਮੋਟੀ ਜ਼ਿੰਦਗੀ ਹੈਗੀ ਉਹ ਵੀ ਰੁੱਲ ਜਾਣੀ ਹੈ ਓਏ ਓੜਿਆ ਸਾਰਾ ਵੱਡਾ ਪੰਚਾਇਤ ਮੈਂਬਰ ਕਹਉਂਦਾ ਇਹ ਓ ਮੇਰੀ ਗਲਤੀ ਕੋਈ ਨਹੀਂ ਜਰਾ ਉੱਥੇ ਕੀ ਕਰ ਦਿੱਤੀ ਆ ਕਿੱਥੇ ਉਹ ਤੇਨੂੰ ਰੋ ਪਰੌਂਠੇ ਪਕਾ ਕੇ ਦਿੰਦੀ ਸੀਗੀ ਵਾਹੇ ਕੜ ਤੁਸੀਂ ਮਿਸਰ ਝਾੜ ਕੀਆ ਮੇਰੇ ਹਜ਼ਾਰ ਰੁਪਏ ਦੀ ਰੋਟੀ ਲਿਆ ਹਾਂ ਮੈਂ ਇਸੇ ਚਾਹਦੀ ਆ ਓ ਤੂੰ ਗਿਆ ਨਹੀਂ ਓਏ ਭੈਣ ਤੋਂ ਗਿਆਣੀ ਤੂੰ ਓਏ ਛਲਾਹਟ ਪਵਾ ਲਈ ਬੱਚਾ ਸਰਦਾਰ ਜੀ ਇਹਨੂੰ ਟਕਾ ਲਓ ਜੀ ਕੋਈ ਨਹੀਂ ਕੋਈ ਕਰ ਜਾ ਮੈਂ ਮਰੇ ਸੌਦਾ ਤੈਨੂੰ ਮਰੂ ਆ ਕਿਵੇਂ ਮਰਾਂਗਾ ਯਾਰ ਸਾਲਾ ਗਲੀਸ ਖਾਣਾ ਜਾ ਬਗੜਾ ਗਲੀਸ ਖਾਣਾ ਤੈਨੂੰ ਕਹਿੰਦਾ ਕਿਰਾਉ ਉੱਤ ਮੈਂ ਮਰਾਂਗਾ ਸਾਲਾ ਜੱਸੇ ਤੈਨੂੰ ਕੀ ਕਹਿੰਦਾ ਹਾਂ ਤੈਨੂੰ ਕੀ ਕਹਿੰਦਾ ਫਿਰ ਜਵਾਗ ਤੂੰ ਜਿਆਦਾ ਕੀ ਹਾਂ ਤੈਨੂੰ ਕਹਿੰਦਾ ਕਿ ਮੱਲਾ ਤੇ ਤੇਰੀ ਰੱਖ ਦੇ ਜੀ ਆ ਦੇਖ ਲੈ ਦੇਖ ਲੈ ਤੇਰਾ ਆ ਮੈਨੂੰ ਕਹਿੰਦਾ ਤਿਆਰ ਕਰੋ ਬੱਟੂ ਮਾਂ ਬਾਪ ਦੇਖੋ ਬੱਟੂ ਨੂੰ ਬੁਲਾਇਆ ਮੈਂ ਤੈਨੂੰ ਹਰ ਜਾ ਤੇਰਾ ਘਰ ਆ ਇਹ ਹਾ ਮੇੜਾ ਤੇਰਾ ਕਿੱਥੋਂ ਘਰ ਹੋਇਆ ਮੇੜਾ ਮੇੜਾ ਦੱਕਾ ਤੇਰਾ ਕਿਹੜਾ ਖੁੱਤ ਹੋਇਆ ਹੈ ਹਾਂ ਅਮਰੀਕੀ ਅਮਰੀਕੀ ਠੱਠੇ ਵਾਂਗੂ ਤਾਂ ਮੈੱਕ ਮਾਕੇ ਦਿੱਤਾ ਏ ਤੁਹਾਨੂੰ ਤੇ ਭੈਣ ਤੋਂ ਕਿਹੜੇ ਹਾਲ ਜੋੜ ਜੋੜੀਓ ਭੈਣ ਦੀ ਛੱਟ ਲੋ ਫੜ ਤੇ ਓਏ ਹਾਂ ਛੱਟ ਲੋ ਓਏ ਆ ਜਾ ਹੱਥ ਵੀ ਲੱਗ ਤੇ ਲੱਭਣਾ ਭੈਣ ਚੁੱਟ ਜਾ ਜੱਫ ਤੇ ਕੀ ਕਰੇ ਸਟੋਨ ਨੂੰ ਕਰ ਇਹ 슈ਗਰ ਡੈਡੀ ਕਰ ਦੇ ਰੋਟਾ ਨਾ ਇਹ 슈ਗਰ ਡੈਡੀ ਚੱਲ ਬੇ ਚੱਲ ਛੋਟਾ ਚੱਲ ਬਾਹਰ ਨਿਕਲ ਛੋਟਾ ਨਾ ਤੇਨੂੰ ਸਾਰਿਆਂ ਦਾ ਆ ਮੈਂ ਖਤਰੀ ਛੋਟੀ ਦੀ ਆ ਤਾਂ ਨਿੱਪੜਦਾ ਨਹੀਂ ਆ ਰਹਿ ਗਿਆ ਸੀ ਸੀ ਅੱਪੇ ਭੈਣ ਜੂਨ ਦਰ ਕਰਦੇ ਨੇ ਰੋਜ਼ ਨਾ ਘੰਟੀ ਰੋਣਾ ਹੁੰਦਾ ਭੈਣ ਸੋ ਨਾ ਜਰਾਗ ਦਾ ਕੀ ਕਸੂਰ ਜਦੋਂ ਲੈਂਪ ਰਸੀਲਪੁਰੀ ਹੁੰਦਾ ਭੈਣ 14 ਅਸਲ ਵਾਜ ਜੇ ਦੋਨੇ